Baba Farid University ਦੇ ਵਿੱਚ ਉਸਾਰੀ ਨੂੰ ਲੈ ਕੇ ਜਾਂ ਕੋਈ ਮਸ਼ੀਨਾਂ ਵਗੈਰਾ ਜਿਹੜੀਆਂ ਖਰੀਦੀਆਂ, ਇਕਵਿਪਮੈਂਟਸ ਵਗੈਰਾ ਖਰੀਦੇ, ਉਹਦੇ ਬਿੱਲਾਂ ਵਗੈਰਾ ਦਾ ਕਾਫੀ ਰੌਲਾ ਸੀਗਾ, ਜਿਹਦੀ ਪਹਿਲਾਂ ਵੀ ਚਰਚਾ ਹੁੰਦੀ ਰਹੀ।
ਹੂੰ
ਤੇ ਕਈ ਵਾਰੀ ਕੋਈ ਸਮਾਜ ਸੇਵੀ ਕੋਈ ਬੰਦਾ ਐਸਾ ਹੁੰਦਾ ਹੈ, ਸਿਦਕ ਵਾਲਾ ਹੁੰਦਾ, ਸਿਰੜ ਵਾਲਾ ਹੁੰਦਾ, ਜਿਹੜਾ ਕੋਸ਼ਿਸ਼ ਕਰਦਾ ਕਿ ਇਹ ਚੀਜ਼ਾਂ ਨਿਕਲ ਆਉਣ ਬਾਹਰ। ਇੱਕ ਸਮਾਜ ਸੇਵੀ ਨੇ, ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਵੀ ਸੀ, Arsh Sachar, ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਜੀ, ਆਵਾਜ਼ ਬੁਲੰਦ ਕੀਤੀ ਤੇ ਹੁਣ ਕਹਿੰਦੇ ਕਿ ਉਹਨਾਂ ਨੂੰ ਇੱਕ ਲੀਗਲ ਨੋਟਿਸ ਆ ਗਿਆ, ਉਹ ਵੀ ਪੰਜ ਕਰੋੜ ਦਾ, ਤੇ ਨਾਲ ਨਾਲ ਇੱਕ ਹੋਰ ਚੀਜ਼ ਵੀ ਹੈ ਵੀ ਕਾਰਵਾਈ ਵੀ ਤੁਰੰਤ ਕਰਨੀ ਹੈ।
ਅਜੇ ਵੀ ਜੁੜੇ ਹੋਏ ਆ ਜੀ ਮੇਰੇ ਖਿਆਲ ਦੇ ਨਾਲ। ਹੂੰ
ਇਹ ਕੀ ਮਸਲਾ ਹੈ ਜੀ? ਹੁਣ ਜੇ ਕੋਈ ਬੋਲੇਗਾ ਸੱਚ ਤੇ ਫਿਰ ਇੱਦਾਂ ਫਿਰ ਰੌਲਾ ਪੈਣਾ।
ਹਾਂ ਜੀ, ਬਿਲਕੁਲ ਜੀ। ਗੱਲ ਇਹ ਹੈ ਕਿ ਦਰਅਸਲ ਕੀ ਹੈ ਕਿ ਉਸ ਯੂਨੀਵਰਸਿਟੀ ਦੇ ਵਿੱਚ ਬਈ ਦਾਅਵਾ ਕੀਤਾ ਗਿਆ ਕਿ ਬਹੁਤ ਕੁਝ ਜਿਹੜਾ ਹੈ ਉਹ ਬੇਨਿਯਮੀਆਂ ਦੇ ਚਲਦਿਆਂ ਜਾਂਚ ਦਾ ਵਿਸ਼ਾ ਹੈ, ਕਥਿਤ ਤੌਰ ਤੇ ਬੇਨਿਯਮੀਆਂ ਹੋਈਆਂ, ਤੇ ਉਹ ਮੁੱਦਾ ਅੱਗੇ ਵੀ ਉੱਠ ਚੁੱਕਿਆ ਹੈ।
ਹੂੰ
ਉੱਥੋਂ ਦੇ ਵੀਸੀ ਸਾਹਿਬ ਨੂੰ ਏਅਰਪੋਰਟ ਤੋਂ ਰੋਕ ਲਿਆ ਗਿਆ ਸੀਗਾ। ਜੀ ਕਰਦਾ ਸੱਜਣਾ ਨੂੰ ਰੋਕ ਲਾਂ ਏਅਰਪੋਰਟ ਤੇ ਜਾ ਕੇ, ਉਹ ਕਹਿੰਦੇ ਕਿ ਲੋੜ ਹੀ ਨਹੀਂ, ਅਸੀਂ ਆਪ ਹੀ ਰੋਕ ਲੈਂਦੇ ਹੁੰਦੇ ਹਾਂ।
ਜੀ। ਹੂੰ
ਠੀਕ ਹੈ ਜੀ। ਉਹ ਅਸਲ ਦੇ ਵਿੱਚ ਉਹ ਜਿਹੜੀ ਐਲ ਓ ਸੀ ਸੀ ਉਹ ਵੀ ਅਰਸ਼ ਦੀ ਜਾਰੀ ਕਰਵਾਈ ਵੀ ਸੀਗੀ, ਕਿਉਂਕਿ ਵਿਜੀਲੈਂਸ ਜਾਂਚ ਜਦੋਂ ਸਟਾਰਟ ਹੋ ਜਾਂਦੀ ਹੈ ਨਾ, ਤਾਂ ਕਈ ਮਾਮਲਿਆਂ 'ਚ ਤੇ ਤੁਹਾਨੂੰ ਪਰਮਿਸ਼ਨ ਮਿਲ ਜਾਂਦੀ ਹੈ ਜੋ ਵੀ ਸੰਬੰਧਿਤ ਅਥਾਰਟੀ ਉਹਦੇ ਤੋਂ, ਬਟ ਜੇ ਤੁਹਾਡੇ ਤੇ ਕੇਸ ਹਾਲੇ ਰਜਿਸਟਰਡ ਨਹੀਂ ਵੀ ਜਾਂਚ ਚੱਲਦੀ ਹੈ, ਤਾਂ ਕਈ ਮੌਕਿਆਂ ਤੇ ਤੁਹਾਨੂੰ ਰੋਕਿਆ ਵੀ ਜਾ ਸਕਦਾ ਹੈ।
ਜੀ। ਹੂੰ ਹੂੰ
ਤਾਂ ਵੀਸੀ ਦਾ ਰੋਕਣਾ, ਫਿਰ ਉਹ ਤੋਂ ਬਾਅਦ ਮੀਡੀਆ 'ਚ ਆਉਣਾ, ਫਿਰ ਵਿਜੀਲੈਂਸ ਜਾਂਚ ਤੱਕ ਗੱਲ ਜਾਣੀ, ਤਾਂ ਫਿਰ ਜਦੋਂ ਬਹੁਤ ਰੌਲਾ ਪੈ ਗਿਆ ਜਨਾਬ, ਤਾਂ ਉਹਦੇ ਵਿੱਚ ਹੁਣ ਅਸਲ 'ਚ ਗੱਲ ਕੀ ਹੈ ਕਿ ਕਹਾਣੀ ਜਿਹੜੀ ਹੈ ਉਹ ਇੱਥੇ ਆ ਖਲੋਂਦੀ ਹੈ ਕਿ ਇੱਕ ਨੋਟਿਸ ਭੇਜਿਆ ਜਾਂਦਾ। ਜਿਵੇਂ ਤੁਸੀਂ ਦੇਖਿਆ ਕਿ ਇਹ ਤਾਂ ਇੱਦਾਂ ਹੀ ਹੈ ਜਿਵੇਂ ਅੱਜ ਕੱਲ੍ਹ ਲੀਡਰ ਜਾਂ ਮਤਲਬ ਕਿ ਇੱਕ ਦੂਜੇ ਨੂੰ ਆਮ ਸਿਵਿਲੀਅਨ ਨੋਟਿਸ ਭੇਜਦੇ ਆ ਕਿ ਮਾਣਹਾਨੀ ਦਾ, ਤਾਂ ਇਹ ਨੋਟਿਸ ਜਿਹੜਾ Arsh Sachar ਨੂੰ ਆਇਆ ਪੰਜ ਕਰੋੜ ਦਾ ਸ਼ਾਇਦ।
ਹੂੰ ਜੀ। ਹੂੰ ਜੀ।
ਠੀਕ ਹੈ ਜੀ। ਹੁਣ ਇਹਦੇ ਵਿੱਚ ਕਈ ਚੀਜ਼ਾਂ ਨੇ, ਉਹ ਬਹੁਤ ਕੁਝ ਉਹਨਾਂ ਦੇ ਕੋਲ ਡਾਕੂਮੈਂਟ ਨੇ, ਉਹਨਾਂ ਦੇ ਕੋਲ ਕਈ ਚੀਜ਼ਾਂ ਨੇ, ਜਿੱਦਾਂ ਇੱਕ ਬਿੱਲ ਮਤਲਬ ਕਿ ਸਾਨੂੰ ਵੀ ਭੇਜਿਆ ਸੀ ਪਿਛਲੇ ਦਿਨੀ, ਜਿਹਦੇ ਵਿੱਚ ਮਤਲਬ ਕਿ ਜੋ ਕੁਝ ਚੀਜ਼ਾਂ ਨੇ, ਜਿੱਦਾਂ ਕੋਈ ਐਕਸਰਾ ਵੀ ਨਾਲ ਭੇਜਿਆ ਸੀਗਾ ਕਿ ਕੋਈ ਅੰਗ ਦੇ ਵਿੱਚ ਚੀਜ਼ ਪਾਈ ਜਾਂਦੀ ਹੈ ਤੇ ਉਹਦਾ ਪ੍ਰਾਈਸ ਐਕਚੁਅਲ 'ਚ ਕੁਛ ਹੋਰ ਆ, ਬਿੱਲ ਕੁਛ ਹੋਰ ਬਣਾਇਆ ਜਾਂਦਾ, ਪਾਇਆ ਜਾਂਦਾ, ਮਤਲਬ ਕਿ ਕਈ ਚੀਜ਼ਾਂ ਨੇ।
ਹੂੰ ਜੀ।
ਠੀਕ ਹੈ ਨਾ ਜੀ। ਸੋ ਇਸ ਕਰਕੇ ਇਹ ਹੁਣ ਮੇਰੇ ਖਿਆਲ ਦੇ ਨਾਲ ਜਿੱਦਾਂ ਤੁਸੀਂ ਕਿਹਾ ਕਿ ਕਈ ਵਾਰ ਬੰਦੇ ਨੂੰ ਚੁੱਪ ਕਰਾਉਣ ਦਾ ਯਤਨ ਕੀਤਾ ਜਾਂਦਾ, ਤਾਂ ਪਤਾ ਨਹੀਂ, ਪਰ ਮੇਰੇ ਖਿਆਲ ਦੇ ਨਾਲ ਦੇਖੋ ਗੱਲ ਇਹ ਆ ਕਿ ਮੇਰਾ ਇਹ ਮੰਨਣਾ ਹੈ
ਹੂੰ
ਕਿ ਭਾਈ ਦੋਸ਼ ਲੱਗੇ ਨੇ, ਸ਼ਿਕਾਇਤ ਹੋਈ ਆ, ਔਨ ਰਿਕਾਰਡ ਹੋਇਆ ਸਾਰਾ ਕੁਝ,
ਜੀ। ਬਿਲਕੁਲ।
ਤੁਸੀਂ ਜਾਂਚ ਦੇ ਵਿੱਚੋਂ ਗੁਜ਼ਰ ਜਾਓ।
ਬਤੌਰ ਤੁਸੀਂ ਕੋਈ ਸੰਸਥਾ ਹੋ, ਬਤੌਰ ਤੁਸੀਂ ਇੱਕ ਬਹੁਤ ਵੱਡੇ ਅਹੁਦੇ ਤੇ ਬੈਠੇ ਸ਼ਖਸ ਹੋ, ਜੇ ਤੁਹਾਨੂੰ ਕਲੀਨ ਚਿੱਟ ਮਿਲ ਗਈ ਉਸ ਤੋਂ ਬਾਅਦ ਨੋਟਿਸ ਭੇਜੋ, ਭਾਵੇਂ ਪੰਜਾਹ ਕਰੋੜ ਦਾ ਤੇ ਭਾਵੇਂ ਪੰਜ ਸੌ ਕਰੋੜ ਦਾ, ਕਿ ਭਾਈ ਤੁਸੀਂ ਸਾਨੂੰ ਡਿਫੇਮ ਕੀਤਾ ਹੈ।
ਜੀ ਜੀ ਜੀ। ਹੂੰ ਬਿਲਕੁਲ, ਪਹਿਲਾਂ ਉਸ ਵਿੱਚੋਂ ਲੰਘੋ ਫਿਰ।
ਫਿਰ Arsh Sachar ਨੂੰ ਪੰਜ ਸੌ ਕਰੋੜ ਦਾ ਭੇਜਣਾ ਚਾਹੀਦਾ, ਠੀਕ ਹੈ ਨਾ?
ਹੂੰ
ਪਹਿਲਾਂ ਤੁਸੀਂ ਕਲੀਨ ਚਿੱਟ ਹਾਸਲ ਕਰ ਲਓ, ਜੋ ਵੀ ਜਾਂਚ ਪੜਤਾਲ ਹੈ, ਵਿਜੀਲੈਂਸ ਸਮਰੱਥ ਹੈ ਬਈ ਜਾਂਚ ਪੜਤਾਲ ਕਰਨ ਦੇ।
ਜੀ। ਹੂੰ
ਤਾਂ ਜਦੋਂ ਤੁਹਾਨੂੰ ਕਲੀਨ ਚਿੱਟ ਦੇ ਦੇਵੇ, ਚਾਹੇ ਕੋਈ ਵੀ ਹੈ, A B C B C ਕੋਈ ਵੀ ਹੈ, ਜੋ ਵੀ ਅਧਿਕਾਰੀ, ਸੰਬੰਧਿਤ ਅਧਿਕਾਰੀ, ਫਿਰ ਉਹ ਪੰਜ ਸੌ ਕਰੋੜ ਦਾ ਭੇਜੇ, ਫਿਰ ਘੱਟ ਕਾਹਦੀ ਕਰਨੀ ਆ, ਠੀਕ ਹੈ ਨਾ ਜੀ?
ਹੂੰ ਜੀ। ਹੂੰ
ਬਾਕੀ ਦੇਖੋ ਹੁਣ ਅੱਗੇ ਕੀ ਬਣਦਾ ਕੀ ਨਹੀਂ। ਪਰ Arsh Sachar ਦੀ ਇੱਕ ਖਬਰ ਹੋਰ ਪੜ੍ਹੀ ਸੀ ਮੈਂ ਕੱਲ੍ਹ ਕੇ ਪਰਸੋਂ, ਇੱਕ ਚਿੱਠੀ ਲਿਖੀ ਆ Arsh Sachar ਨੇ ਮੁੱਖ ਮੰਤਰੀ ਨੂੰ ਕਿ ਬਈ ਸਾਨੂੰ ਆਫੀਸ਼ੀਅਲੀ ਦੋ ਪਿੰਡ ਗੋਦ ਲੈਣ ਦੀ ਇਜਾਜ਼ਤ ਦਿਓ।
ਜੀ। ਹੂੰ ਇਹ ਤੇ ਸੋਹਣੀ ਗੱਲ ਹੈ, ਬਿਲਕੁਲ ਜੀ।
ਇਹ ਵੀ ਪੱਖ ਹੈ ਜੀ। ਅੱਗੇ ਚਲੋ ਕੰਟਰੋਵਰਸੀ ਹੋਈ, ਇਹਦਾ ਕੁਛ ਮਤਲਬ ਕਿ ਇਮਾਰਤ ਦਾ ਹਿੱਸਾ ਢਾਇਆ ਗਿਆ, ਉਦੋਂ ਵੀ ਕੁਝ ਪੋਲੀਟੀਕਲੀ ਇੱਕ ਦੂਜੇ ਤੇ ਸੁੱਟ ਸੁੱਟੀ ਗਈ ਆ। ਪਰ ਦੋਏ ਚੀਜ਼ਾਂ ਨੇ ਕਿ ਜੇਕਰ Arsh Sachar ਨੇ ਝੂਠੇ ਇਲਜ਼ਾਮ ਲਾਏ ਆ, ਜਾਂਚ ਪੜਤਾਲ 'ਚ ਸਾਬਤ ਹੋ ਜਾਂਦਾ, ਮੁਕੱਦਮਾ ਪਾ ਦਿਓ,
ਜੀ, ਪਰ ਪਹਿਲਾਂ ਉਹ ਕੋਈ ਸਾਬਤ ਤੇ ਹੋਣ ਦੇ, ਕੁਝ ਕਲੀਅਰ ਤੇ ਹੋਣ ਦਿਓ ਜੀ।
ਜਾਂਚ ਪੜਤਾਲ ਚੋਂ ਗੁਜ਼ਰ ਜਾਓ। ਪਰ ਜੇ ਇਦਾਂ ਚੱਲਦਾ ਪਿਆ ਮਾਮਲਾ ਤਾਂ ਫਿਰ ਕਿਤੇ ਨਾ ਕਿਤੇ ਕਹਿ ਲਈਏ ਕਿ ਬਈ ਤੁਹਾਡੇ ਤੇ ਵੀ ਸਵਾਲ ਉੱਠੇਗਾ ਕਿ ਜਾਂਚ ਪੜਤਾਲ ਚੋਂ ਕਿਉਂ ਨਹੀਂ ਗੁਜ਼ਰ ਰਹੇ, ਤੇ ਜਿਹੜਾ ਜਾਂਚ ਪੜਤਾਲ ਦੇ ਵਿੱਚ ਤੁਹਾਡਾ ਸ਼ਿਕਾਇਤ ਕਰਤਾ ਉਹਨੂੰ ਨੋਟਿਸ ਭੇਜਣ ਦਾ ਫਿਰ ਕਿਤੇ ਅਰਥ ਇਹ ਤਾਂ ਨਹੀਂ ਕਿ ਤੁਸੀਂ ਡਰਾ ਰਹੇ ਹੋ ਕਿਸੇ ਨੂੰ, ਜਾਂ ਕੋਈ ਕੇਸ ਵਗੈਰਾ ਦਾ ਜਿਹੜਾ ਹੁੰਦਾ ਝਗੜੇ ਦਾ।
ਹੂੰ ਹੂੰ ਜੀ
ਸੋ ਬਾਕੀ ਦੇਖਦੇ ਆ ਕਿ ਕੀ ਬਣਦਾ।
ਹੂੰ
ਤਾਂ ਇਹ ਮਾਮਲਾ ਇਦਾਂ ਹੀ ਆ ਕਿ ਕਥਿਤ ਬੇਨਿਯਮੀਆਂ ਦੇ ਦੋਸ਼ ਹੈ ਇੱਕ ਪਾਸੇ, ਸ਼ਿਕਾਇਤਕਰਤਾ, ਫਿਰ ਉਸ ਨੂੰ ਨੋਟਿਸ ਹੈ, ਠੀਕ ਹੈ ਜੀ।
ਜੀ।
ਕੁਝ ਗੱਲਾਂ ਔਨ ਰਿਕਾਰਡ ਨੇ ਕਿ ਵੀਸੀ ਸਾਹਿਬ ਨੂੰ ਰੋਕਿਆ ਗਿਆ, ਫਿਰ ਜਾਂਚ ਪੜਤਾਲ ਦਾ ਵਿਸ਼ਾ ਬਣਿਆ, ਪਰ ਹਾਲੇ ਮੁਕੰਮਲ ਜਾਂਚ ਪੜਤਾਲ ਨਹੀਂ ਹੋਈ ਕਿ ਭਾਈ ਇਸ ਮਾਮਲੇ ਦੇ ਵਿੱਚ ਕਲੀਨ ਚਿੱਟ ਮਿਲਦੀ ਹੈ ਜਾਂ ਕੀ ਅੱਗੇ ਜਾਂਚ ਪੜਤਾਲ ਤੁਰਦੀ ਹੈ, ਉਹ ਹਾਲੇ ਫੈਸਲਾ ਨਹੀਂ ਹੈ।
ਹੂੰ ਜੀ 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 ਮਿੰਟੂ ਜੀ, ਚਲੋ ਇੰਤਜ਼ਾਰ ਕਰਦੇ ਹਾਂ ਉਸ ਦਾ। ਸੁਖ ਮੈਂਬਰ ਜੀ ਸ਼ੁਕਰੀਆ ਜੀ, ਜਸਵੀਰ ਸਿੰਘ ਜੀ ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਹਵਾਲੇ ਨਾਲ ਸੰਧੂ ਸਾਹਿਬ ਦੀ ਅਰਜ਼ੀ ਲੱਗ ਗਈ ਹੈ। ਵੈਸੇ ਸੰਧੂ ਸਾਹਿਬ ਤੁਹਾਡਾ ਨਾਮ ਮੈਂ ਪਹਿਲਾਂ ਲੈ ਦਿੱਤਾ ਸੀਗਾ ਜੀ। ਲਵ ਬਰਾੜ ਜੀ ਕੋਈ ਗੱਲ ਨਹੀਂ, ਬਹੁਤ ਬਹੁਤ ਸ਼ੁਕਰੀਆ, ਬਹੁਤ ਸਵਾਗਤ ਤੁਹਾਡਾ। ਹਰਜੀ ਬਰਾੜ ਜੀ ਤੁਹਾਡਾ ਵੀ ਸਵਾਗਤ ਹੈ ਜੀ, ਮਿਹਰਬਾਨੀ ਸਾਰੇ ਦੋਸਤ ਜਿਹੜੇ ਨਾਲ ਜੁੜੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ। ਦਮਨ ਸਿੰਘ ਜੀ ਤੁਹਾਡਾ ਵੀ ਸ਼ੁਕਰੀਆ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਰੇ ਦੋਸਤਾਂ ਦਾ। ਤੇ ਕਮੈਂਟ ਕਈ ਵਾਰੀ ਨਾਮ ਫਿਰ ਸਾਰੇ ਨਹੀਂ ਪੜ੍ਹੇ ਜਾਂਦੇ ਜੀ, ਇੱਕ ਦਾ ਆਪਾਂ ਨਾਮ ਪੜ੍ਹ ਦਿੰਦੇ ਹਾਂ, ਫਿਰ ਦੂਸਰੇ ਦੋਸਤਾਂ ਦੇ ਨਾਮ ਇੱਦਾਂ ਸਾਹਮਣੇ ਆਉਣ ਲੱਗ ਜਾਂਦੇ ਕਿ ਭਾਈ ਮੇਰਾ ਵੀ ਨਾਮ ਪੜ੍ਹ ਦਿਓ, ਪਰ ਦਿਸ ਤੁਸੀਂ ਸਾਰੇ ਰਹੇ ਹੋ ਬਾਈ, ਤੁਹਾਡਾ ਸਾਰਿਆਂ ਦਾ ਇਕੱਲੇ ਇਕੱਲੇ ਬੰਦੇ ਦਾ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਹੈ ਤੁਹਾਡਾ।